ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਹਾਂ। ਇਹ ਬੱਸ ਅੱਜ ਸਵੇਰ ਜਦ ਜਲਾਲਾਬਾਦ ਵਾਲੀ ਸਾਈਡ ਤੋਂ ਫਿਰੋਜ਼ਪੁਰ ਨੂੰ ਆ ਰਹੀ ਸੀ ਤਾਂ ਰਸਤੇ ਦੇ ਵਿੱਚ ਪਿੰਡ ਕੰਦੇ ਸ਼ਾਹ ਲਾਗੇ ਪੈਟਰੋਲ ਪੰਪ ਦੇ ਥੱਲੇ ਇਸ ਜਗ੍ਹਾ ਤੇ ਖਤਾਨਾਂ ਨੂੰ ਉਤਰ ਗਈ ਸੀ। ਹੁਣ ਇਸ ਬੱਸ ਨੂੰ ਬਾਹਰ ਕੱਢਿਆ ਜਾ ਰਿਹਾ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹੈਗੇ ਹਾਂ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ, ਦੇਖ ਸਕਦੇ ਹੋ ਇਸ ਜਗ੍ਹਾ ਤੇ ਥੱਲੇ ਉਤਰ ਗਈ ਸੀ। ਕੀ ਗੱਲਬਾਤ ਹੋਈ ਆ, ਦੇਖੋ ਬਚਤ ਰਹਿ ਗਈ ਜਾਂ ਕਿਵੇਂ ਸਰਪੰਚ ਸਾਹਿਬ? ਬਚਤ ਹੈ ਕਿਵੇਂ?
ਬਿਲਕੁਲ ਬਚਤ ਹੈ ਜੀ।
ਬਚਤ ਰਹਿ ਗਈ ਜੀ।
ਕਿਵੇਂ ਹੋਈ ਸਾਰੀ ਘਟਨਾ?
ਉਹ ਇਧਰੋਂ ਗੱਡੀ ਐ ਨੂੰ ਮੋੜਨ ਲੱਗੇ ਤੇ ਉਹ ਕੂਹਣੀ ਮੋੜ ਪੈਣ ਕਰਕੇ ਨਾ ਬੱਸ, ਉਹ ਡਰਾਈਵਰ ਨੂੰ ਦਿਸਿਆ ਨਹੀਂ, ਮਗਰ ਬੱਸ ਆਉਂਦੀ ਸੀ। ਉਹਨੇ ਜਦੋਂ ਅੱਗੇ ਕਰਤੀ ਤੇ ਬੱਸ, ਟਰੱਕ ਐ ਨੂੰ ਲੰਘ ਗਿਆ ਤੇ ਬੱਸ ਫਿਰ ਥੱਲੇ ਲਾਤੀ। ਸਵਾਰੀਆਂ ਵਿੱਚ ਬਹੁਤ ਸੀ।
ਅੱਛਾ, ਕਾਫੀ ਸਵਾਰੀਆਂ ਸੀ।
ਹਾਂ, ਪਰ ਨੁਕਸਾਨ ਕੋਈ ਨਹੀਂ ਹੋਇਆ, ਸਾਰੀ ਬਚਤ ਹੋਈ।
ਬਚਾਅ ਵਾਸਤੇ ਥੱਲੇ ਲਾਈ ਉਹਨੇ।
ਹਾਂ, ਬਚਾਅ ਵਾਸਤੇ ਉਹਨੇ ਬੱਸ ਥੱਲੇ ਲਾਤੀ ਡਰਾਈਵਰ ਨੇ।
ਤੁਸੀਂ ਵੀ, ਤੁਹਾਡਾ ਪਿੰਡ ਇੱਥੇ ਪਹੁੰਚ ਗਿਆ ਸੀ ਬਚਾਅ ਦੇ ਲਈ?
ਬਿਲਕੁਲ ਜੀ।
ਸਵਾਰੀਆਂ ਸਾਰੀਆਂ ਭੇਜਤੀਆਂ?
ਬਿਲਕੁਲ ਸੇਫ, ਦੂਜੀ ਬੱਸ ਤੇ ਬਹਾ ਕੇ ਘੱਲ ਦਿੱਤੀਆਂ, ਓਕੇ ਸੀ ਸਾਰਾ ਕੁਝ, ਕਿਸੇ ਨੂੰ ਝਰੀਟ ਵੀ ਨਹੀਂ ਆਈ।
ਬਿਲਕੁਲ, ਤਸਵੀਰਾਂ ਜਿਹੜੀਆਂ ਨੇ ਮੈਂ ਤੁਹਾਨੂੰ ਉਹ ਦਿਖਾ ਰਿਹਾ ਹੈਗਾ। ਹੁਣੇ ਹੀ ਇਸ ਬੱਸ ਨੂੰ ਕੱਢਿਆ ਗਿਆ ਜੇਸੀਬੀ ਰਾਹੀਂ, ਟਰੈਕਟਰਾਂ ਰਾਹੀਂ ਟੋਚਨ ਪਾ ਕੇ। ਇਹ ਆ ਕਿੱਧਰੋਂ ਰਹੀ ਸੀ, ਜਲਾਲਾਬਾਦ ਸਾਈਡ?
ਫਾਜ਼ਿਲਕਾ ਤੋਂ।
ਅੱਛਾ, ਫਾਜ਼ਿਲਕਾ ਜਾਣੀ ਕਿੱਥੇ ਸੀ?
ਜਲੰਧਰ।
ਜਲੰਧਰ ਜਾਣੀ ਸੀ। ਕਿੰਨੇ ਵਜੇ ਦੇ ਕਰੀਬ ਹੋਈ ਘਟਨਾ?
ਇਹ 6 ਕੁ ਵਜੇ ਦੇ ਕਰੀਬ।
6 ਵਜੇ ਦੇ ਕਰੀਬ, 6 ਵਜੇ ਦੇ ਕਰੀਬ ਇਹ ਘਟਨਾ ਹੋਈ ਹੈ। ਨਾਲ ਹੀ ਇੱਥੇ ਐਸਐਸਐਫ ਦੀ ਟੀਮ ਵੀ ਬਕਾਇਦਾ ਪਹੁੰਚੀ ਹੋਈ ਹੈ। ਗੱਲਬਾਤ ਕਰ ਲੈਂਦੇ ਆ ਬਾਈ ਹੋਰਾਂ ਨਾਲ। ਬਾਈ, ਕਿੰਨੇ ਕੁ ਵਜੇ ਘਟਨਾ ਹੋਈ, ਕੀ ਹੋਇਆ ਸਭ? 6 ਵਜੇ। ਕਿਵੇਂ ਵਾਪਰੀ ਘਟਨਾ ਸਾਰੀ?
ਆਹ ਟਰੱਕ ਸੀਗਾ, ਉਹਨਾਂ ਨੇ ਇੱਧਰ ਮੋੜਨਾ ਸੀਗਾ ਪੰਪ ਕੋਲੇ। ਜੀ। ਉਹਨੇ ਮੋੜਿਆ, ਥੋੜੀ ਸਪੀਡ ਸੀਗੀ ਬੱਸ ਤੇ ਉਹਨੇ ਬਚਾਅ ਦੇ ਵਾਸਤੇ, ਪਿੱਛੇ ਵੇਖਿਆ ਨਹੀਂ, ਬਚਾਅ ਦੇ ਵਾਸਤੇ ਉਹਨੇ ਉੱਧਰ ਕੱਟਤੀ। ਸਵਾਰੀਆਂ ਬੱਸ ਸਾਰਿਆਂ ਦੀ ਬਚਤ ਹੈ, ਕਿਸੇ ਨੂੰ ਕੁਛ ਸੱਟ ਫੇਟ ਨਹੀਂ ਲੱਗੀ।
ਅੱਛਾ, ਸਾਰੀਆਂ ਬਚਤ ਹੋਈ।
ਹਾਂ, ਸਾਰੀਆਂ ਬਚਤ, ਬਹੁਤ ਬਚਤ ਹੋ ਗਈ।
ਝਰੀਟ ਵੀ ਨਹੀਂ ਆਈ ਮਾਸਾ।
ਹਾਂ, ਕਿਸੇ ਦੇ ਕੁਛ ਨਹੀਂ ਲੱਗੀ ਤੇ ਬੱਸ
ਚੰਗੇ ਜੀ ਹੈਗੇ ਜਿਹੜੇ ਪਰਿਵਾਰ ਚ।
ਬਿਲਕੁਲ, ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਇਸ ਤੋਂ ਟਰੈਕਟਰ ਲਿਆ ਕੇ ਪਿੰਡ ਲਾਲਚੀਆਂ ਦੇ ਕਿਸਾਨਾਂ ਦੇ ਵੱਲੋਂ ਬਚਤ ਜਿਹੜੀ ਹੋ ਗਈ ਹੈ, ਸਵਾਰੀਆਂ ਦੇ ਸੱਟਾਂ ਨਹੀਂ ਲੱਗੀਆਂ, ਪਰ ਆਹ ਉਹ ਜਗ੍ਹਾ ਹੈ ਜਿੱਥੇ ਬੱਸ ਥੱਲੇ ਉਤਰ ਗਈ ਸੀ। ਅੱਜ ਸਵੇਰ ਦੀ ਘਟਨਾ ਹੈਗੀ ਹੈ। ਜਲਾਲਾਬਾਦ ਫਾਜ਼ਿਲਕਾ ਤੋਂ ਬੱਸ ਸਵੇਰ ਚੱਲੀ ਆ ਤੇ ਜਲੰਧਰ ਇਹਨੇ ਜਾਣਾ ਸੀ, ਪਰ ਇਸ ਜਗ੍ਹਾ ਤੇ ਘਟਨਾ ਵਾਪਰ ਜਾਂਦੀ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਡਰਾਈਵਰ ਉਹੀ ਆ ਗੱਡੀ 'ਚ?
ਹਾਂਜੀ, ਹਾਂਜੀ।
ਹਾਂ, ਡਰਾਈਵਰ ਨਾਲ ਵੀ ਗੱਲਬਾਤ ਕਰਦੇ ਆ, ਆਖਰਕਾਰ ਹੋਇਆ ਕੀ ਸੀ, ਇਹ ਘਟਨਾ ਵਾਪਰੀ ਕਿਵੇਂ। ਪਰ ਹੁਣ ਉਸ ਬੱਸ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ ਪਿੰਡ ਵਾਸੀਆਂ ਵੱਲੋਂ, ਜੇਸੀਬੀ ਲਗਾ ਕੇ, ਟਰੈਕਟਰ ਲਿਆ ਕੇ। ਤੇ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਮੈਂ ਲਾਈਵ ਸਾਂਝੀਆਂ ਕਰ ਰਹੇ ਹੈਗੇ ਹਾਂ। ਡਰਾਈਵਰ ਨਾਲ ਆਪਾਂ ਗੱਲਬਾਤ ਕਰ ਲੈਂਦੇ ਹਾਂ, ਆਖਰ ਘਟਨਾ ਵਾਪਰੀ ਕਿਵੇਂ ਆ, ਕੀ ਕੁਛ ਹੋਇਆ। ਇਹ ਡਰਾਈਵਰ ਸੀ ਬਈ?
ਬਾਈ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਘਟਨਾ ਵਾਪਰੀ, ਕੀ ਹੋਇਆ ਵੀਰੇ?
ਘਟਨਾ, ਸੁਬਾਹ ਫਾਜ਼ਿਲਕਾ ਤੋਂ ਚੱਲੇ ਸੀ ਆਪਣੇ ਟਾਈਮ 4:30 ਵਜੇ।
ਜੀ।
ਤੇ ਰਸਤੇ ਦੇ ਵਿੱਚ ਆਉਂਦੇ ਤੇ ਇੱਥੇ ਉਹਨੇ ਆਪਣਾ ਮੂਹਰੇ ਸੀਗਾ ਖੜਾ ਇੱਥੇ ਘੋੜਾ।
ਜੀ।
ਟਰੱਕ। ਉਹਨੇ ਆਪਣੇ ਹਿਸਾਬ ਨਾਲ ਦੇਖਿਆ ਨਹੀਂ, ਪਿੱਛੇ ਮੋੜਤਾ। ਤੇ ਉਹਦੀ ਲੰਬਾਈ ਹੋਣ ਕਰਕੇ ਤੇ ਆਪਣੇ ਬਚਾਅ ਵਾਸਤੇ ਗੱਡੀ ਜਿਹੜੀ ਬ੍ਰੇਕ ਲਾਈ ਤੇ ਸਾਈਡ ਤੇ ਉਤਰ ਗਈ। ਪਰ ਪਰਮਾਤਮਾ ਨੇ ਬਚਾਇਆ ਵਾ ਸਾਰੇ।
ਸਾਰੇ ਸੁਰੱਖਿਅਤ?
ਸਵਾਰੀਆਂ ਸੁਰੱਖਿਅਤ ਹੈ ਬਿਲਕੁਲ।
ਅੱਛਾ।
ਤੇ ਉਹਨਾਂ ਨੂੰ ਹੋਰ ਬੱਸ ਦੋ ਮੰਗਾ ਕੇ ਪਿੱਛੋਂ ਸਾਰਿਆਂ ਨੂੰ ਆਪਣੇ ਆਪਣੇ ਮੰਜ਼ਿਲਾਂ ਤੇ ਭੇਜ।
ਕਿੱਥੇ ਜਾ ਰਹੇ ਸੀ ਤੁਸੀਂ?
ਜਲੰਧਰ ਜਾ ਰਹੇ ਸੀ।
ਜਲੰਧਰ ਜਾਣਾ। ਸੁਬਾਹ ਦਾ ਟਾਈਮ ਚੱਕਦੇ ਹੋ?
ਸੁਬਾਹ 4:30।
4:30। ਕੰਡਕਟਰ ਸਾਹਿਬ, ਕਿੰਨੀਆਂ ਸਵਾਰੀਆਂ ਸਨ ਵਿੱਚ ਮੌਜੂਦ?
ਸਵਾਰੀਆਂ ਘੱਟੋ ਘੱਟ 80-85 ਦੇ ਸਵਾਰੀ।
80-85 ਕਰੀਬ ਹੈਗੇ ਸੀ।
ਗੱਡੀ ਅੱਜ ਮੇਲਾ ਸੀਗਾ ਮੇਰੇ ਹਿਸਾਬ ਨਾਲ, ਨਕੋਦਰ ਦੀ ਸਵਾਰੀ ਬਾਹਲੀ ਸੀਗੀ।
ਅੱਛਾ ਜੀ।
ਸਿੱਧੀ ਸਵਾਰੀ ਸੀਗੀ ਜ਼ਿਆਦਾ।
ਚਲੋ, ਵਾਹਿਗੁਰੂ ਦੀ ਮਿਹਰ ਹੋ ਗਈ।
ਕਿਸੇ ਸਵਾਰੀ ਨੂੰ ਕੋਈ ਸੱਟ ਫੇਟ ਨਹੀਂ ਲੱਗੀ ਗੀ, ਬਚਤ ਆ ਵਾਹਿਗੁਰੂ ਦੀ ਕਿਰਪਾ ਨਾਲ ਸਹੀ ਹੈ ਸਾਰਾ ਕੁਝ। ਚੜ੍ਹਾਤਾ ਸੀ ਸਾਰੇ, ਗੱਡੀ ਭੇਜਤੀ ਅੱਗੇ ਜਲੰਧਰ ਵਾਸਤੇ।
ਅੱਛਾ, ਹੋਰ ਗੱਡੀ ਤੇ ਚੜ੍ਹਾ।
ਹਾਂ।
ਸਾਰੇ ਚਲੇ ਗਏ ਸੁਰੱਖਿਅਤ?
ਸਾਰੇ, ਹਾਂ, ਆਪਦੇ ਆਪਦੇ ਜਿੱਥੇ ਜਿੱਥੇ ਪਹੁੰਚਣਾ ਪਹੁੰਚ ਜਾਂਦੇ।
ਹੋਇਆ ਕੋਈ ਗੱਡੀ ਦਾ ਵੀ ਨੁਕਸਾਨ?
ਮਾੜਾ ਮੋਟਾ ਹੀ ਹੈ, ਇੰਨਾ ਜ਼ਿਆਦਾ।
ਸਟਾਰਟ ਹੈ ਗੱਡੀ?
ਅੱਗੋਂ ਥੋੜਾ ਜਿਹਾ ਸ਼ੀਸ਼ਾ ਬਸ।
ਅੱਛਾ, ਬੰਪਰ ਵਗੈਰਾ ਜਾਂ ਸ਼ੀਸ਼ੇ? ਹਾਂ, ਬਿਲਕੁਲ, ਤਸਵੀਰਾਂ ਤੁਸੀਂ ਦੇਖੋ, ਗੱਡੀ ਦੀ ਵੀ ਬਚਤ ਰਹੀ ਹੈਗੀ ਹੈ। ਹਾਂ।
ਡਰਾਈਵਰ ਦੀ ਸੂਝ-ਬੂਝ ਨਾਲ ਸਰ।
ਡਰਾਈਵਰ ਬਹੁਤ ਸਿਆਣਾ।
ਡਰਾਈਵਰ ਦੀ ਸਿਆਣਪ ਨਾਲ ਹੀ ਘਟਨਾ।
ਤਜਰਬਾ ਕਹਿੰਦੇ ਕੰਮ ਕਰਦਾ।
ਕੰਮ ਕਰਦਾ ਜੀ, ਨਹੀਂ ਤਾਂ ਜਿਹੜੇ ਹਿਸਾਬ ਨਾਲ ਮੈਨੂੰ ਤਾਂ ਅੱਗੇ ਹੀ ਖੜਾ ਸੀਗਾ ਮੈਂ, ਕਿਉਂ ਭਰੀ ਗੱਡੀ ਸੀਗੀ।
ਅੱਛਾ।
ਤੇ ਤਕਰੀਬਨ ਮੇਰੇ ਹਿਸਾਬ ਨਾਲ ਵੀ ਨੁਕਸਾਨ ਕਾਫੀ ਹੋਣਾ ਸੀਗਾ ਜੇ ਸਿੱਧੀ ਹਿੱਟ ਕਰਦੀ ਤੇ।
ਹਿੱਟ ਕਰਦੀ। ਇੱਕ ਵਾਰ ਦਿਲ ਵੀ ਡੋਲਿਆ ਹੋਊਗਾ ਵੀ ਕੀ ਬਣ।
ਘਬਰਾ ਗਿਆ ਸੀ ਤਾਂ ਆਖਿਆ ਵੀ ਪਲਟ ਗਈ ਗੱਡੀ, ਪਲਟਣ ਵਾਲੀ ਸੀ ਜਮਾਂ, ਇੱਕ ਟਾਇਰ ਤੇ ਤਾਂ ਗੱਡੀ ਖੜੀ ਸੀ।
ਅੱਛਾ।
ਬਸ ਉਹ ਪਰਮਾਤਮਾ ਹੀ ਹੈ ਜੀ।
ਉਹ ਵਾਹਿਗੁਰੂ ਦੀ ਕਿਰਪਾ ਸੀ, ਬਚਤ ਹੋ ਗਈ ਸਰ।
ਰੂਹ ਵਿੱਚ ਬੈਠੀ ਸੀ, ਜਿਹਦੇ ਕਰਕੇ ਬਚਤ ਹੋ ਗਈ।
ਬਾਰਿਸ਼ ਕਾਰਨ ਜਗ੍ਹਾ ਵੀ ਗਿੱਲੀ ਪੂਰੀ।
ਉਹ ਬ੍ਰੇਕ ਉਹ ਲਾਉਂਦੇ ਰਹੇ, ਸਲਿੱਪ ਬ੍ਰੇਕ, ਹੁਣ ਪਤਾ ਵੀ ਚਿੱਕੜ ਹੈਗਾ, ਸਲਿੱਪ ਕਰ ਗਈ। ਪਰ ਬਚਤ ਹੋ ਗਈ ਜੀ, ਬਹੁਤ ਵਧੀਆ।
ਹਾਂ, ਬਿਲਕੁਲ ਬਚਤ ਹੋ ਗਈ। PB 05 AJ 9852 ਬੱਸ ਜਿਹੜੀ ਫਾਜ਼ਿਲਕਾ ਤੋਂ ਡੇਲੀ ਚੱਲਦੀ ਹੈਗੀ। ਬਾਈ ਹੋਰੀ ਕਹਿੰਦੇ 4:30 ਵਜੇ ਸੁਬਾਹ ਚੱਲੇ ਸੀ, ਪਰ 80 ਦੇ ਕਰੀਬ ਜਿਹੜੀਆਂ ਸਵਾਰੀਆਂ ਇਸ ਬੱਸ ਦੇ ਵਿੱਚ ਮੌਜੂਦ ਸਨ ਤੇ ਇਸ ਜਗ੍ਹਾ ਤੇ ਲਾਲਚੀਆਂ ਇਸ ਪੈਟਰੋਲ ਪੰਪ, ਸੋਢੀ ਪੈਟਰੋਲ ਪੰਪ ਦੇ ਸਾਹਮਣੇ ਜਦੋਂ ਇਹ ਹਾਂਜੀ, ਪਿੰਡ ਵਾਲਿਆਂ ਨੇ?
ਬਹੁਤ ਮਦਦ ਕੀਤੀ ਹੈ। ਪਿੰਡ ਵਾਲਿਆਂ ਨੇ ਵੀ ਬਹੁਤ ਮਦਦ ਕੀਤੀ ਹੈ ਸਾਡੀ। ਆਹ ਸਾਰਾ ਉਹਨਾਂ ਨੇ ਗੱਡੀ ਚੜ੍ਹਾਈ, ਸਾਰਾ ਲਿਆਂਦਾ ਉਹਦਾ ਪ੍ਰਬੰਧ, ਸਰ ਪੂਰਾ ਮਤਲਬ ਫੁੱਲ ਮਦਦ ਕੀਤੀ ਪਿੰਡ ਵਾਲਿਆਂ ਨੇ।
ਫੁੱਲ ਮਦਦ ਕੀਤੀ। ਹੈਂ, ਗੁਰਪ੍ਰਤਾਪ, ਕਦੋਂ ਆ ਗਏ ਸੀ ਤੁਸੀਂ ਇਹਨਾਂ ਦੀ ਮਦਦ ਦੇ ਲਈ?
ਮੈਨੂੰ ਫੋਨ ਆਇਆ ਸੀ ਉੱਥੋਂ ਬਾਈ ਦਾ, ਕਹਿੰਦਾ ਟਰੈਕਟਰ ਲੈ ਕੇ ਆ, ਬੱਸ ਲਹਿ ਗਈ ਤੇ ਕੱਢਣੀ ਬਾਹਰ।
ਅੱਛਾ।
ਤੇ ਮੈਂ ਤਾਂ ਹੁਣ ਆਇਆ।
ਹੁਣ ਆਏ।
ਚਲੋ, ਬਚਾਅ ਹੋ ਗਿਆ ਡਰਾਈਵਰ ਦੀ ਸਿਆਣਪ ਕਰਕੇ।
ਬਿਲਕੁਲ ਜੀ, ਬਚਾਅ ਰਿਹਾ। ਇਹ ਉਹ JCB ਖੜੀ ਹੈ ਜਿਸ ਦੇ ਨਾਲ ਤੇ ਪਿੰਡ 'ਚ ਉਹ ਟਰੈਕਟਰ ਸਾਹਮਣੇ ਖੜੇ ਆ। ਪਿੰਡ ਲਾਲਸੀਆਂ ਦੇ ਕਿਸਾਨ ਨੇ ਸਾਰੇ ਵੀ, ਸੋਢੀ ਪਰਿਵਾਰ ਰਹਿੰਦੇ ਆ ਸਾਰੇ ਇੱਥੇ। ਤੇ ਇਹਨਾਂ ਪਰਿਵਾਰਾਂ ਨੇ ਇਕੱਠੇ ਹੋ ਕੇ ਜਦੋਂ ਪਤਾ ਚੱਲਿਆ ਤੇ ਜਲਦੀ ਦੇ ਵਿੱਚ ਸਾਰੇ ਲੋਕ ਇੱਥੇ ਪਹੁੰਚ ਗਏ। ਸਵਾਰੀਆਂ ਨੂੰ ਸੁਰੱਖਿਅਤ ਕੱਢ ਲਿਆ ਗਿਆ, ਸਵਾਰੀਆਂ ਨੂੰ ਅੱਗੇ ਭੇਜ ਦਿੱਤਾ ਗਿਆ। ਸੋਢੀ ਪੈਟਰੋਲ ਪੰਪ ਦੇ ਸਾਹਮਣੇ ਦੀ ਘਟਨਾ ਜਿਹੜੀ ਹੈ ਇਹ ਵਾਪਰੀ ਹੈਗੀ ਹੈ। ਨਾਲ ਹੀ SSF ਦੀ ਟੀਮ, ਸੜਕ ਸੁਰੱਖਿਆ ਫੋਰਸ ਦੀ ਟੀਮ ਹੀ ਸੀ ਜਿਹੜੀ, ਉਹ ਵੀ ਮੌਕੇ ਤੇ ਪਹੁੰਚ ਗਈ ਸੀ ਤੇ ਸਵਾਰੀਆਂ ਨੂੰ ਸੁਰੱਖਿਅਤ ਕੱਢ ਲਿਆ ਗਿਆ ਤੇ ਬੱਸ ਦੀ ਵੀ ਬਚਤ ਕਾਫੀ ਹੋ ਗਈ। ਤੇਰੀ ਡਿਊਟੀ ਇੱਥੇ ਸੀ ਉਸ ਸਮੇਂ? ਪੰਪ ਤੇ ਸੀ? ਕਿਵੇਂ ਹੋਇਆ ਸਭ ਕੁਝ?
ਇਹ ਸਰ ਹੋਇਆ ਵੀ 6 ਵਜੇ ਬੱਸ ਉਹ ਆਪਦੇ ਹੱਥ ਲਈ ਤੇ ਜਿਹੜੇ, ਵਾਹਿਗੁਰੂ ਤੇਰਾ ਭਲਾ ਕਰੇ, ਵੀ ਗੱਡੀ ਐਨ ਮੋੜ ਰਿਹਾ ਸੀਗਾ ਪੰਪ ਵੱਲ ਨੂੰ। ਪੰਪ ਵੱਲ ਮੋੜ ਰਿਹਾ ਸੀ, ਇਸ ਕਰਕੇ ਉਹਨੇ ਪਿੱਛੇ ਧਿਆਨ ਕੀਤਾ ਨਹੀਂ ਕਿਤੇ ਤੇ ਵਾਹਿਗੁਰੂ ਜਾਣਦਾ, ਉਹਨੇ ਆਪਦੇ ਹੱਥ ਮੋੜ ਲਈ। ਇੱਧਰੋਂ ਬੱਸ ਥੋੜ੍ਹੀ ਸਪੀਡ ਸੀ ਦੱਸਦੇ ਨੇ, ਸਵਾਰੀਆਂ ਦੱਸਿਆ। ਉਹ ਵੀ ਮੁੜ ਕੇ ਪਿੱਛੇ ਆਣ ਕੇ ਲੱਗਣ ਲੱਗੀ ਹੈ, ਬਾਕੀ ਉਹਨੇ ਪਰਾਂ ਨੂੰ, ਡਰਾਈਵਰ ਸਿਆਣਾ ਸੀ, ਉਹਨੇ ਪਰੇ ਕਰ ਲਈ। ਬਾਕੀ ਬਚਤ ਹੋ ਗਈ, ਕਿਸੇ ਨੂੰ ਵੀ ਨਹੀਂ ਮਿਲੇ ਸੱਟ ਫੇਟ ਲੱਗੀ।
ਹਾਂ, ਬਿਲਕੁਲ ਬਚਤ ਹੋ ਗਈ ਆ। ਦੇਖ ਸਕਦੇ ਹੋ, ਇੱਕ ਬਾਰੀ ਜਿਹੜੀ ਹੈ ਇਹ ਜ਼ਰੂਰ ਅੰਦਰ ਨੂੰ ਧੱਸ ਗਈ ਕਿਉਂਕਿ ਮਿੱਟੀ ਦੇ ਵਿੱਚ ਗਈ ਹੈ ਤੇ ਇਹ ਟਾਇਰ ਜਿਹੜਾ ਤੇ ਇੱਕ ਟਾਇਰ ਤੇ, ਪਿਛਲਾ ਟਾਇਰ ਤੇ, ਇੱਕ ਟਾਇਰ ਤੇ ਬੱਸ ਖੜ੍ਹ ਗਈ, ਚਾਰੇ ਤਿੰਨੇ ਟਾਇਰ ਜਿਹੜੇ ਉਹ ਖੜੇ ਹੋ ਗਏ ਸੀ। ਪਰ ਲੋਕਾਂ ਨੇ ਜਲਦੀ ਦੇ ਵਿੱਚ ਪਹੁੰਚ ਕੇ ਇਸ ਬੱਸ ਨੂੰ ਅਤੇ ਇਸ ਬੱਸ 'ਚ ਸਵਾਰੀਆਂ ਨੂੰ ਸੁਰੱਖਿਅਤ ਜ਼ਰੂਰ ਕੱਢ ਲਿਆ ਹੈਗਾ। ਹੁਣ ਜਿਵੇਂ ਹੀ ਬਾਕੀ ਰੋਡਵੇਜ਼ ਦੀਆਂ ਬੱਸਾਂ ਇੱਥੇ ਪਹੁੰਚ ਰਹੀਆਂ ਨੇ, ਸਾਰੀਆਂ ਬੱਸਾਂ ਰੁਕ ਕੇ ਗੱਲਬਾਤ ਵੀ ਪੁੱਛ ਰਹੀਆਂ ਨੇ, ਕਿਵੇਂ ਇਹ ਘਟਨਾ ਵਾਪਰੀ। ਡਰਾਈਵਰ ਵੀ ਇੱਥੇ ਮੌਜੂਦ ਖੜਾ ਹੈ, ਕੰਡਕਟਰ ਵੀ ਬਾਈ ਉਹ ਸਾਹਮਣੇ ਫੋਨ ਤੇ ਗੱਲ ਕਰ ਰਿਹਾ, ਕਹਿੰਦਾ ਮੈਂ ਅੱਗੇ ਸਾਹਮਣੇ ਸੀ ਜਦੋਂ ਇਹ ਘਟਨਾ ਵਾਪਰੀ। ਡਰਾਈਵਰ ਨਾਲ ਜ਼ਰੂਰ ਗੱਲ ਹੋ ਰਹੀ ਹੈ।
ਤੇ ਗੱਡੀ ਇੱਥੋਂ ਆ ਕੇ ਫਿਰ ਮੈਂ ਇੱਧਰ ਨੂੰ ਸਿੱਟਤੀ। ਜਦੋਂ ਸਾਰਾ ਰੋਡ ਹੀ ਅੱਗੋਂ ਬਲੌਕ ਆਪਣੇ ਹੋਇਆ ਤਾਂ ਮੂਹਰੇ ਤੇ ਆਹ ਆਪਣੇ ਡਿੱਗਿਆ ਪਿਆ ਕੱਚ ਬਾਡੀ ਦਾ ਰੰਗ ਜਿਹਾ। ਸਵਾਰੀ ਬਚ ਗਈ। ਗੱਡੀ ਇੱਥੋਂ ਫਿਰ ਐਂ ਥੱਲੇ ਨੂੰ ਨਾ ਪਲਟਣੋਂ ਬਚ ਗਈ।
ਉਹ ਨਹੀਂ, ਨਹੀਂ,
ਆਹ ਚੀਜ਼ ਇੱਥੇ ਆ ਕੇ ਵੱਜੀ, ਹਿਸਾਬ ਲਓ ਵੀ ਟਰਾਲੇ ਦਾ ਪਿਛਲਾ ਪਾਸਾ ਇੱਥੇ ਸੀ ਤੇ ਮੂਹਰਲਾ ਜਿਹੜਾ ਕੈਬਨ ਸੀਗਾ ਉਹ ਉੱਥੇ ਸੀ।
ਹਾਂ, ਹਾਂ, ਉਹ ਪੰਪ ਨੂੰ ਮੋੜਦਾ ਹੈ।
ਹਾਂ।
ਵੇਖਿਆ ਹੀ ਨਹੀਂ।
ਵੇਖਿਆ ਨਹੀਂ ਯਾਰ, ਪਰਮਾਤਮਾ ਆਪਾਂ ਤਾਂ ਨਹੀਂ ਯਾਰ, ਬੜਾ ਜ਼ਿਆਦਾ ਉਹਦਾ ਸ਼ੁਕਰ ਹੈ, ਕੋਈ ਵਿੱਚ ਚੰਗਾ ਇਨਸਾਨ ਬੈਠਾ ਜਿਹਦੇ ਕਰਕੇ ਸਾਰੀਆਂ ਬਚ ਗਈਆਂ।
ਹਾਂ, ਹਾਂ, ਕੋਈ ਕੁਦਰਤੀ ਹੁੰਦਾ ਜੀ।
ਵੀ ਕਿਉਂ ਵੀਰਵਾਰ ਹੈਗਾ, ਵੀਰਵਾਰ ਉੱਥੇ ਨਕੋਦਰ। ਨਹੀਂ, ਟਰੱਕ ਖੜਾ ਸੀ ਇੱਥੇ। ਹਾਂ, ਇੱਥੇ ਖੜਾ ਸੀ। ਖੜਾ, ਉਹਨੇ ਪੰਪ ਵਾਲਾ ਡੀਜ਼ਲ ਡੂਜ਼ਲ ਲੈਣਾ ਸੀ ਸ਼ਾਇਦ।
ਕਰ ਲੈਣਾ, ਉਹਨੇ ਘੁਮਾ ਲੈਂਦੇ ਆ।
ਚਲੋ।
ਚੱਲ ਬਚਾਅ ਹੋ ਗਿਆ।
ਬਚਾਅ ਹੋ ਗਿਆ।
ਕੋਈ ਵੀ ਬੰਦਾ
ਬੱਸ ਵੀ ਬਚ ਗਈ ਹੈ ਤੇ ਸਵਾਰੀਆਂ ਵੀ ਬਚ ਗਈਆਂ।
ਸੋਚ।
ਬੱਸ।
ਕੋਈ ਜਾਣ ਬੁੱਝ ਕੇ ਤਾਂ ਕੋਈ ਵੀ ਨਹੀਂ ਕਰਦਾ।
ਨਹੀਂ ਕਰਦਾ।
ਹੋ ਜਾਂਦਾ।
ਨਹੀਂ ਜੀ ਕਰਦਾ ਕਹਿੰਦਾ, ਪਰ ਉਹ ਜਿਹੜਾ ਆਪਾਂ ਤਾਂ ਵਾਰੀ ਵਾਰੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ, ਕੋਈ ਕਰਮਾਂ ਦਾ ਜੀ।
ਬਸ, ਬਸ।
ਜਿੰਨੀ ਕਸੂਤੀ ਬੱਸ ਖੜੀ ਸੀ ਨਾ।
ਇੱਥੇ ਵੇਖ ਕੇ ਹੈਰਾਨ ਹੋਈ ਜਾਂਦੇ, ਵੇਖ ਕੇ ਪਤਾ ਨਹੀਂ ਕਿਵੇਂ ਜਾਂ ਤੁੱਲੀ ਗਈ।
ਆਹੋ, ਮੈਂ ਕਹਿੰਦਾ ਸਵਾਰੀਆਂ ਨੇ ਦੇਖਣਾ ਬਹੁਤ, ਪਰ ਉਹਨਾਂ ਨੂੰ ਮੈਂ ਕਿਹਾ ਹੁਣ ਰਾਤ ਨੂੰ ਆਰਾਮ ਨਾਲ। ਠੀਕ ਹੈ, ਨਹੀਂ, ਚੱਲਦੇ ਹਾਂ ਅਸੀਂ ਜਾ ਕੇ ਨਾ ਮਾੜਾ ਮੋਟਾ।
ਆ ਜਾਓ, ਫੁਲਕੇ ਖਾ ਕੇ ਚਲੇ ਜਾਓ।
ਵਿੱਚ ਬਹਿ ਚਾਹ ਰੋਟੀ।
ਕੋਈ ਸੇਵਾ ਦੀ ਲੋੜ ਬਾਈ?
ਨਹੀਂ, ਨਹੀਂ ਯਾਰ, ਸੇਵਾ ਯਾਰ, ਇਸ ਤੋਂ ਨਹੀਂ, ਨਹੀਂ, ਇਹ ਆਪਣੇ ਰਿਸ਼ਤੇਦਾਰ ਇੱਥੋਂ ਲੈ ਕੇ ਆਏ ਸੀ।
ਚਲੋ, ਬਾਕੀ ਬਚਾਇਆ ਨਾ, ਹੋਰ ਤਾਂ ਕੋਈ ਚੱਕਰ ਨਹੀਂ।
ਨਹੀਂ, ਨਹੀਂ।
5 ਵਜੇ ਯਾਰ ਨਾ ਉਹ ਨਹੀਂ, ਨਾਨਕਸਰ।
ਠੀਕ ਹੈ ਭਾਈ।
ਸਾਰੇ ਹੱਥ ਜੋੜਦੇ ਆ।
ਮੈਨੂੰ ਉਹਨੇ ਫੋਨ ਕੀਤਾ, ਮੈਨੂੰ
ਕਰਮਾਂ ਵਾਲੇ ਚੀਜ਼ ਹੀ ਸੁਣੀ ਜਾਂਦੀ ਆ। ਕੋਈ ਨਾ ਕੋਈ ਚੀਜ਼ ਹੁੰਦਾ ਹੀ ਆ।
ਬਿਲਕੁਲ, ਆਹ ਦੇਖੋ ਤਸਵੀਰਾਂ ਮੈਂ ਜਿਹੜੀ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਇੱਥੋਂ ਤੱਕ ਜਿਹੜੇ ਟਾਇਰ ਬੱਸ ਦੇ ਥੱਲੇ ਜਾ ਚੁੱਕੇ ਸੀ। ਉਹ ਸਾਹਮਣੇ ਦੇਖੋ, ਇਸ ਜਗ੍ਹਾ ਤੇ ਇੰਨੇ ਥੱਲੇ ਤੇ ਅੱਗੇ ਸਾਰਾ ਥਾਂ ਨੀਵਾਂ ਸੀ, ਜੇਕਰ ਬੱਸ ਪਲਟ ਜਾਂਦੀ ਤਾਂ ਵੱਡਾ ਨੁਕਸਾਨ ਇੱਥੇ ਹੋ ਸਕਦਾ ਸੀ, ਪਰ ਹਾਲਾਤ ਉਸ ਮਾਲਕ ਵਾਹਿਗੁਰੂ ਨੇ ਬਚਾ ਲਿਆ। ਨਾ ਤਾਂ ਬੱਸ ਨੂੰ ਕੁਝ ਹੋਇਆ ਤੇ ਨਾ ਸਵਾਰੀਆਂ ਨੂੰ ਕੁਝ ਹੋਇਆ। ਪਰ ਲੋਕ ਆ ਦੇਖ ਸਕਦੇ ਹੋ, ਮਸ਼ੀਨਾਂ ਲੈ ਕੇ, ਜੇਸੀਬੀਆਂ ਲੈ ਕੇ ਜ਼ਰੂਰ ਪਹੁੰਚ ਗਏ। ਹੋਰ ਜਿਹੜੀ ਵੀ ਬੱਸ ਆਉਂਦੀ ਹੈ, ਰੁਕ ਕੇ ਪਤਾ ਕਰਕੇ ਜ਼ਰੂਰ ਪੁੱਛ ਕੇ ਜਾ ਰਹੇ ਆ, ਆਖਰਕਾਰ ਇਹ ਘਟਨਾ ਵਾਪਰੀ ਕਿਵੇਂ, ਇਹ ਘਟਨਾ ਹੋਈ ਕਿਵੇਂ, ਪੂਰੀ ਜਾਣਕਾਰੀ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈਗੀ ਹੈ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।